ਅੱਜ ਆਪਾਂ ਬਣਾਵਾਂਗੇ ਜੀ ਬਹੁਤ ਟੇਸਟੀ ਜਿਹੇ ਸਨੈਕ ਬਣਾ ਕੇ ਤਿਆਰ ਕਰਾਂਗੇ। ਸਿਰਫ ਜ਼ੀਰੋ ਆਇਲ 'ਚ ਬਣ ਕੇ ਤਿਆਰ ਹੋਣਗੇ ਤੇ ਇਹਦੇ ਵਾਸਤੇ ਆਪਾਂ ਪੈਨ ਲਵਾਂਗੇ। ਇਹ ਨੌਨ ਸਟਿਕੀ ਹੁੰਦਾ, ਇਹਦੇ ਵਿੱਚ ਤੁਸੀਂ ਹਰ ਤਰੀਕੇ ਦਾ ਸਨੈਕ ਜਿਹੜਾ ਉਹ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਮੈਂ ਕਾਫੀ ਟਾਈਮ ਦਾ ਮੀਸ਼ੋ ਤੋਂ ਆਰਡਰ ਕੀਤਾ ਸੀ, 240 ਰੁਪਏ ਦਾ ਸਾਨੂੰ ਪਿਆ ਸੀਗਾ। ਤੇ ਆਪਾਂ ਹੁਣ ਲਵਾਂਗੇ ਜੀ ਸੂਜੀ ਇੱਕ ਕੌਲੀ ਤੇ ਨਾਲ ਹੀ ਬਰੀਕ ਕੱਟੀਆਂ ਹੋਈਆਂ ਹਰੀ ਸ਼ਿਮਲਾ ਮਿਰਚਾਂ ਪਾ ਲਵਾਂਗੇ ਇਹਦੇ ਵਿੱਚ ਤੇ ਨਾਲ ਹੀ ਬਰੀਕ ਕੱਟਿਆ ਹੋਇਆ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਿਆਜ਼ ਤੇ ਕੱਦੂਕਸ਼ ਕੀਤੀਆਂ ਹੋਈਆਂ ਗਾਜਰਾਂ ਤੇ ਹਰੀਆਂ ਮਿਰਚਾਂ ਪਾ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 2 ਚਮਚੇ ਫਰੈਸ਼ ਦਹੀਂ ਦੇ। ਦਹੀਂ ਪਾ ਕੇ ਹੁਣ ਆਪਾਂ ਮਿਕਸ ਕਰ ਲੈਣਾ। ਇਹਦੇ ਵਿੱਚ ਪਾਵਾਂਗੇ ਜੀ ਹੁਣ ਔਰਗੈਨੋ ਤੇ ਨਾਲ ਹੀ ਪਾਵਾਂਗੇ ਜੀ ਨਮਕ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਤੁਸੀਂ ਸੂਜੀ ਨੂੰ ਭਿਉਂ ਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਅੱਧੇ ਘੰਟੇ ਬਾਅਦ ਤੁਸੀਂ ਸੂਜੀ ਨੂੰ ਚੈੱਕ ਕਰਨਾ। ਹੁਣ ਆਪਾਂ ਢੱਕ ਕੇ ਰੱਖ ਦੇਵਾਂਗੇ। ਅੱਧਾ ਘੰਟਾ ਹੋ ਚੁੱਕਾ ਸੀਗਾ ਤੇ ਬਰਤਨ ਛੋਟਾ ਲੱਗ ਰਿਹਾ ਸੀਗਾ ਤੇ ਮੈਂ ਇਹਦੇ ਵਿੱਚ ਪਾਏ 2 ਚਮਚੇ ਮੈਦੇ ਦੇ। ਤੁਸੀਂ ਇਹਦੀ ਜਗ੍ਹਾ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ। ਹੁਣ ਆਪਾਂ ਪੈਨ ਆਪਾਂ ਗੈਸ ਉੱਪਰ ਰੱਖ ਕੇ ਗਰਮ ਹੋ ਚੁੱਕਾ, ਇਹਦੇ ਵਿੱਚ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਤੇਲ ਜਿਹੜਾ ਉਹ ਬਰੱਸ਼ ਦੀ ਮਦਦ ਨਾਲ ਲਾ ਲਵਾਂਗੇ ਤੇ ਇਹਨੂੰ ਹੁਣ ਅਸੀਂ ਇੱਕ ਖੁੱਲ੍ਹੇ ਬਰਤਨ 'ਚ ਪਾ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਈਨੋ, ਅੱਧਾ ਚਮਚ ਈਨੋ ਦਾ ਪਾ ਕੇ ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਜਦੋਂ ਇਸ ਤਰੀਕੇ ਨਾਲ ਮਿਕਸ ਹੋ ਜੇ, ਬਹੁਤਾ ਪਤਲਾ ਨਹੀਂ ਕਰਨਾ ਹੈਗਾ, ਥੋੜ੍ਹਾ ਗਾੜ੍ਹਾ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਅਪਨ ਪੈਨ ਵਿੱਚ ਜਿਹੜੇ ਅਸੀਂ ਪਾਈ ਜਾਣਾ, ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਪਾਉਣਾ ਤਾਂ ਕਿ ਉਹ ਫੁੱਲੇਗਾ ਤੇ ਫਿਰ ਕਾਫੀ ਮੋਟੇ ਹੋ ਜਾਣਗੇ ਸਨੈਕ। ਇਸ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਤੁਸੀਂ ਪਾਣੇ ਨੇ। ਉਸ ਤੋਂ ਬਾਅਦ ਤੁਸੀਂ ਇੱਕ ਸਾਈਡ ਤੋਂ ਜਦੋਂ ਹੋ ਜਾਣ ਡਰਾਈ ਤੇ ਫਿਰ ਤੁਸੀਂ ਇਸ ਤਰੀਕੇ ਨਾਲ ਪਲਟ ਲੈਣਾ ਹੈ ਤੇ ਦੂਜੀ ਸਾਈਡ ਤੋਂ ਵੀ ਸੇਕ ਲੈਣਾ ਹੈ। ਇਹਦੇ 'ਚ ਬਹੁਤ ਹੀ ਘੱਟ ਤੇਲ ਵਿੱਚ ਜਿਹੜੇ ਸਨੈਕ ਬਣ ਕੇ ਤਿਆਰ ਹੁੰਦੇ ਨੇ। ਜਿਵੇਂ ਆਪਣੇ ਵੱਡਿਆਂ ਦਾ ਦਿਲ ਕਰਦਾ ਨਾ ਕੁਛ ਖਾਣ ਨੂੰ, ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ ਬਹੁਤ ਘੱਟ ਤੇਲ ਵਿੱਚ। ਜਿਨ੍ਹਾਂ ਨੂੰ ਵਗੈਰਾ ਹਾਰਟ ਦੀ ਪ੍ਰੋਬਲਮ ਹੁੰਦੀ, ਉਹ ਇਸ ਤਰੀਕੇ ਨਾਲ ਜ਼ੀਰੋ ਆਇਲ ਵਿੱਚ ਵੀ ਬਣਾ ਕੇ ਖਾ ਸਕਦੇ ਨੇ। ਸਨੈਕ ਖਾਣ ਦਾ ਹਰ ਕਿਸੇ ਦਾ ਦਿਲ ਕਰਦਾ ਹੈ ਵੀ ਅਸੀਂ ਵੀ ਖਾਈਏ। ਬਾਕੀ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਖਾਇਓ ਤੇ ਇਹਨੂੰ ਵੀ ਟਰਾਈ ਤੁਸੀਂ ਕਰ ਸਕਦੇ।